ਜੇਲਾ ਡੱਕਦੇ ਆ ਜੇਲਾ ਪਰਲੋ ਜਿੰਨੀ ਅਮਰਜੀਤ ਪਰਲੋ ਲਲ ਕਰਾਏ ਹੈ ਮਾਰ ਲੈ ਕਿ ਜ਼ਮੀਨਾਂ ਦੀ ਲੜਾਈ ਸਾਡੀ ਰੋਕੀ ਦੀ ਲੜਾਈ ਹੈ ਜ਼ਮੀਨਾਂ ਦੀ ਲੜਾਈ ਸਾਡੇ ਚੁੱਲ੍ਹੇ ਦੀ ਲੜਾਈ ਹੈ ਜ਼ਮੀਨਾਂ ਦੀ ਲੜਾਈ ਸਾਡੇ ਬੱਚਾ ਦੇ ਪੰਖ ਦੀ ਲੜਾਈ ਹੈ ਇਹ ਲੜਾਈ ਅਸੀਂ ਛੱਡ ਨਹੀਂ ਸਕਦੇ ਕੋਈ ਵੀ ਵਿਦੇਸ਼ੀ ਹਾਕਮ ਕੋਈ ਵਿਦੇਸ਼ੀ ਸ਼ਾਹੂਕਰ ਜੇ ਪੰਜਾਬ ਦੀ ਧਰਤੀ ਦੇ ਉੱਪਰ ਅੱਖ ਕਰੂਗਾ ਅਸੀਂ ਇਹਨੂੰ ਠਕਣ ਨਹੀਂ ਦੇਵਾਂਗੇ ਅਜੇ ਟੌਂ ਕਰਦਾ ਪ੍ਰਧਾਨ ਮੁੱਖ ਮੰਤਰੀ ਜਿਹੇ ਜ਼ਮੀਨਾਂ ਕਿਸਾਨਾਂ ਦੀ ਮਰਜ਼ੀ ਤੋਂ ਨਹੀਂ ਲਈਆਂ ਜਾਣਗੀਆਂ। ਕੌਣ ਕਹਿੰਦਾ ਤੁਸੀਂ ਕਰਦਾ ਨਹੀਂ ਰਹਿ ਸਕਦੇ? ਕੌਣ ਕਹਿੰਦਾ ਤੁਸੀਂ ਵੇਚ ਨਹੀਂ ਸਕਦੇ? ਤੁਸੀਂ ਵੇਚ ਵੀ ਸਕਦੇ ਹੋ, ਕਰਦਾ ਵੀ ਲੈ ਸਕਦੇ। ਪਰ ਤੁਹਾਡਾ ਕਿਹੜਾ ਡਰਾਫਟ ਹੈ? ਉਹਦਾ ਪ੍ਰੈਸ ਨੇ ਲੋਕਾਂ ਦੇ ਸਾਹਮਣੇ ਨੰਗਾ ਕਰਤਾ। ਵੀ ਆ ਦੱਸੋ ਇਹਦੇ ਵਿੱਚ ਕਿਹੜੀ ਲਾਈਨ ਲਿਖੀ ਹੋਈ ਹੈ? ਜਿੱਥੇ ਇੱਕ ਵੀ ਲਾਈਨ ਲਿਖੀ ਹੋਵੇ ਤੇ ਤੁਸੀਂ ਜ਼ਮੀਨਾਂ ਦੇ ਪੱਕੇ ਮਾਲਕ ਹੋ। ਜੇ ਜ਼ਮੀਨਾਂ ਤੁਸੀਂ ਵੇਚਣੀਆਂ ਨੇ ਤੁਸੀਂ ਵੇਚ ਸਕਦੇ ਹੋ ਜੇ ਜ਼ਮੀਨਾਂ ਤੁਸੀਂ ਗਹਿਣੇ ਦੇਣੀਆਂ ਨੇ ਤੁਸੀਂ ਲੈ ਸਕਦੇ ਹੋ ਜੇ ਜ਼ਮੀਨਾਂ ਤੇ ਕਰਜ਼ਾ ਦੇਣਾ ਤੁਸੀਂ ਲੈ ਸਕਦੇ ਹੋ ਸਗੋਂ ਇਹ ਉਲਟੀ ਲਿਸਟ ਆ ਗਈ ਤੁਸੀਂ ਮਕਾਨ ਨਹੀਂ ਬਣਾ ਸਕਦੇ ਤੁਸੀਂ ਕੋਠਾ ਨਹੀਂ ਬਣਾ ਸਕਦੇ ਤੁਸੀਂ ਦਰਖਤ ਵੀ ਨਹੀਂ ਲਾ ਸਕਦੇ ਤੁਸੀਂ ਬਾਗ ਨਹੀਂ ਦਾ ਸਕਦੇ ਤੁਸੀਂ ਬੋਰ ਨਹੀਂ ਲਾ ਸਕਦੇ ਤੁਹਾਡਾ ਉਸ ਜ਼ਮੀਨ ਤੇ ਇਹਦਾ ਮਤਲਬ ਹੱਕ ਅੱਜ ਤੋਂ ਸਰਕਾਰ ਨੇ ਬਿਨਾ ਪੈਸੇ ਨੇ ਤੁਹਾਡੇ ਕੋਲੋਂ ਉਹ ਹੱਕ ਖੋ ਲਿਆ ਜਦੋਂ ਤੁਸੀਂ ਕਹੋਗੇ ਵੀ ਜ਼ਮੀਨਾਂ ਦੀ ਕਾਣੀ ਵੰਡ ਖਤਮ ਕਰਜੋ ਤੇ 17 ਏਕੜ ਦਾ ਸੀਲਿੰਗ ਐਕਟ ਲਾਗੂ ਕਰ ਦਿਓ ਬਾਦੂ ਪਈਆਂ ਜ਼ਮੀਨਾਂ ਖੇਤ ਮਜ਼ਦੂਰਾਂ ਨੂੰ ਦੇ ਦਿਓ ਤੇ ਥੋੜੇ ਦਿਮਨੇ ਕਿਸਾਨਾਂ ਨੂੰ ਆਪਣੇ ਪਰਿਵਾਰਾਂ ਨੂੰ ਪਾਲਣ ਜੋਗੀਆਂ ਜ਼ਮੀਨਾਂ ਦੇ ਦਿਓ ਜਦੋਂ ਤੁਸੀਂ ਇਸ ਮੰਗ ਤੇ ਆਓਗੇ ਉਦੋਂ ਤਾਂ ਫਿਰ ਕਤਲੇਆਮ ਤੁਹਾਡਾ ਕਰੋਗੀ ਸਰਕਾਰ ਆਗਾ ਹੈ ਬਨਿਆਦੀ ਹੱਲਾ ਜਦੋਂ ਬਨਿਆਦ ਸਾਡੀ ਜ਼ਮੀਨ ਹੈ ਰੋਟੀ ਸਾਡੀ ਜ਼ਮੀਨ ਹੈ ਬੱਚਿਆਂ ਦਾ ਪਿੱਖ ਸਾਡੀ ਜ਼ਮੀਨ ਹੈ ਅਸੀਂ ਜ਼ਮੀਨਾਂ ਲੈਣਾ ਚਾਹੁੰਦੇ ਆ ਅਸੀਂ ਦਸਾਂ ਤੋਂ ਹਾਕੀ ਕਰਕੇ ਆਪਣੇ ਬੱਚੇ ਪਾਲਣਾ ਚਾਹੁੰਦੇ ਆ ਤੁਸੀਂ ਸਾਡੇ ਜ਼ੁਲਲੇ ਠੰਡੇ ਕਰਨੇ ਚਾਹੁੰਦੇ ਹੋ ਤੁਸੀਂ ਸਾਡੀਆਂ ਜ਼ਮੀਨਾਂ ਖੋ ਕੇ ਕਾਰਪੋਰੇਟਾਂ ਦੇ ਹਵਾਲੇ ਕਰਨਾ ਚਾਹੁੰਦੇ ਹੋ ਤੁਸੀਂ ਲੈਂਡ ਸੀਲਿੰਗ ਪਾਲਿਸੀ ਨੂੰ ਵਿਕਾਸ ਕਹਿੰਦੇ ਹੋ ਤੁਸੀਂ ਇਹ ਭਾਰਤ ਵਾਲਾ ਪ੍ਰੋਜੈਕਟ ਦੇ ਛੜਕਾ ਨੂੰ ਵਿਕਾਸ ਕਹਿੰਦੇ ਹੋ ਤੁਸੀਂ ਜਿਹੜੇ ਗੱਤ ਬਣਾ ਰਹੇ ਹੋ ਉਹਨਾਂ ਨੂੰ ਵਿਕਾਸ ਕਹਿੰਦੇ ਹੋ ਤੁਸੀਂ ਸਮਾਰਟ ਸ਼ਹਿਰਾਂ ਨੂੰ ਵਿਕਾਸ ਕਹਿੰਦੇ ਹੋ ਤੁਸੀਂ ਪ੍ਰੈਜ਼ੀਡੈਂਟ ਬਰਗਾਂ ਉਤੇ ਗੁਮਿੰਦਪੁਰੇ ਬਰਕ ਤੇ ਜਿਹੜੇ ਪਿਛਲੇ ਲਾਈਆਂ ਜ਼ਮੀਨਾਂ ਨੇ ਤੁਸੀਂ ਉਹਨਾਂ ਨੂੰ ਵਿਕਾਸ ਕਹਿੰਦੇ ਹੋ ਸਾਡਾ ਵਿਕਾਸ ਨਹੀਂ ਹੈ ਉਤ ਜਮੀਨਾ ਖੋਹਣਾ ਰਹੇ ਨੇ ਅਸੀਂ ਜ਼ਮੀਨਾ ਮੰਗਦੇ ਆ ਇਹ ਸਾਡੀ ਲੋੜ ਹੈ ਕਿਉਂਕਿ ਸਾਡੀ ਰੋਟੀ ਹੀ ਇਹਦੇ ਵਿੱਚ ਹੈ ਅੱਜ ਦੀ ਰੈਣੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਪਿਛਲੇ ਐ ਮਹੀਨਾਤ ਹੋਏ ਜ਼ਬਰਦਸਤ ਸੰਬੰਧ ਚ ਹੈ ਉਹਨਾਂ ਦੇ ਬੰਦੇ ਜੇਲਾ ਚ ਬੱਧ ਨੇ ਉਹਨਾਂ ਨੂੰ ਛਡਾਉਣ ਦੇ ਸੰਬੰਧ ਚ ਹੈ ਭਲਾ ਐਡਾ ਕਿਹੜਾ ਜਰਮ ਉਹਨਾਂ ਨੇ ਕੀਤਾ ਜਿਹਦੇ ਨਾਲ ਸਰਕਾਰ ਨੇ ਉਹਨਾਂ ਨੂੰ ਜੇਲਾ ਚ ਡੱਕਤਾ ਬਈ ਇੱਕ ਪ੍ਰੋਗਰਾਮ ਹੋ ਰਿਹਾ ਸੀ ਇਹਨੇ ਗੱਲ ਹੀ ਕਹੀ ਹੈ ਉਹਨਾਂ ਨੇ ਕਿ ਆ ਜਿਹੜੀ ਜੀਨ ਦੇ ਰਾਜੇ ਦੀ ਬੇਜਮੀਨੀ ਬੇਨਾਮੀ ਜੀ ਮਿਹਨਤ ਥੇ ਪਈ ਹੈ ਛੇੜੀ ਦੇ ਵਿੱਚ ਸਮਰੂਪ ਦੇ ਬੀੜ ਦੇ ਵਿੱਚ ਉੱਥੇ ਅਸੀਂ ਖੇਤੀ ਕਰਨਾ ਜਾਉਨੇ ਹਾਂ ਉਹ ਸਾਨੂੰ ਦਿੱਤੀ ਜਾਵੇ ਫਿਰ ਇਹ ਮੰਗ ਕਰਨੀ ਉਹਨਾਂ ਦੀ ਨਜਾਇਜ਼ ਕਿਵੇਂ ਹੈ ਹੁਣ ਤੁਸੀਂ ਦੇਖੋਗੇ ਵੀ ਗੱਲ ਤਾਂ ਇਹ ਹੈਗੀ ਜਾਇਜ਼ ਕਿਉਂਕਿ ਸੋਡੇ ਖੇਤੀ ਮਾਡਲ ਨੇ ਖੇਤ ਮਜ਼ਦੂਰਾਂ ਨੂੰ ਖੇਤਾਂ ਤੋਂ ਤਾਂ ਪਹਿਲੇ ਹੀ ਕੱਢਿਆ ਹੋਇਆ ਹੈ ਹੋਰ ਤੁਸੀਂ ਉਹਨਾਂ ਨੂੰ ਕਿਤੇ ਕੰਮ ਨਹੀਂ ਦੇ ਸਕੀਏ ਉਹ ਬੇਰਜ਼ਗਾਰ ਖੇਹਰਾ ਦੇ ਵਿੱਚੋਂ ਘਰਾਂ ਨੂੰ ਮੁੜਿਆਉਂਦੇ ਨੇ ਜਨਤਕ ਵੰਡ ਪ੍ਰਣਾਲੀ ਤੁਸੀਂ ਉਹਨਾਂ ਦੇ ਸਹੀ ਤਰੀਕੇ ਨਾਲ ਨਹੀਂ ਦੇ ਰਹੇ ਮੰਦਰੇਗਾ ਦੇ ਵਿੱਚ ਕੰਮ ਉਹਨਾਂ ਨੂੰ ਨਹੀਂ ਕਿਤੇ ਮਿਲ ਰਿਹਾ ਉਹ ਖੇਤ ਮਜ਼ਦੂਰ ਨੇ ਖੇਤਾ ਜੋਗੇ ਨੇ ਖੇਤਾ 'ਚ ਕੰਮ ਕਰਨਾ ਚਾਹੁੰਦੇ ਨੇ ਉਹ ਖੇਤੀ ਵਾਲੀ ਜ਼ਮੀਨ ਤੁਸੀਂ ਉਹਨਾਂ ਨੂੰ ਦੇ ਨਹੀਂ ਰਹੇ ਤੇ ਉਹਦੇ ਤੇ ਤੁਸੀਂ ਐਡਾ ਜ਼ਬਰਦਸਤ ਹੁਣ ਗੱਲ ਇਹ ਇਹ ਤਾਂ ਬਹੁਤ ਛੋਟੀ ਐ ਪਰ ਇਹ ਗੱਲ ਕਿੰਨੀ ਵੱਡੀ ਐ ਦੇਖੋ ਸਾਥੀਓ ਇਤਿਹਾਸ ਨੂੰ ਪੁੱਛ ਲਓ ਤੁਸੀਂ ਜਨਤਕ ਵੰਡ ਪ੍ਰਣਾਲੀ ਦਾ ਰਾਸ਼ਨ ਮੰਗ ਲਓ ਤੁਸੀਂ ਕਰਜ਼ਾ ਮਾਫੀ ਮੰਗ ਲਓ ਤੁਸੀਂ ਸੈਵਨ ਸਕੀਮ ਮੰਗ ਲਓ ਤੁਸੀਂ ਪਟਾਪਾ ਪੈਨਸ਼ਨ ਮੰਗ ਲਓ ਤੁਸੀਂ ਬਿਜਲੀ ਮਾਥੀ ਦੀ ਮੰਗ ਲਓ ਐਮਐਸਪੀ ਦੀ ਗਰੰਟੀ ਦੀ ਮੰਗ ਮੰਗ ਕਰ ਲਓ ਇਹੇ ਬਰਦਾਸ਼ਤ ਕਰਨਗੇ ਪਰ ਜਦੋਂ ਤੁਸੀਂ ਕਹੋਗੇ ਵੀ ਜ਼ਮੀਨਾਂ ਦੀ ਕਾਣੀ ਵੰਡ ਖਤਮ ਕਰ ਦਿਓ ਤੇ 17 ਏਕੜ ਦਾ ਸੀਲਿੰਗ ਏਕੜ ਲਾਗੂ ਕਰ ਦਿਓ ਬਾਧੂ ਪਈਆਂ ਜ਼ਮੀਨਾਂ ਖੇਤ ਮਜ਼ਦੂਰਾਂ ਨੂੰ ਦੇ ਦਿਓ ਤੇ ਥੁੜ ਜ਼ਮੀਨੇ ਕਿਸਾਨਾਂ ਨੂੰ ਆਪਣੇ ਪਰਿਵਾਰਾਂ ਨੂੰ ਪਾਲਣ ਜੋਗੀਆਂ ਜ਼ਮੀਨਾਂ ਦੇ ਦਿਓ ਜਦੋਂ ਤੁਸੀਂ ਇਸ ਮੰਗ ਤੇ ਆਓਗੇ ਉਦੋਂ ਤਾਂ ਫਿਰ ਕਤਲੇਆਮ ਤੁਹਾਡਾ ਕਰੂੰਗੀ ਸਰਕਾਰ ਕਿਉਂਕਿ ਸਾਡਾ ਇਹ ਬੁਨਿਆਦੀ ਹੱਕ ਹੈ ਜਦੋਂ ਬਨਿਆ ਸਾਡੀ ਜ਼ਮੀਨ ਹੈ ਰੋਟੀ ਸਾਡੀ ਜ਼ਮੀਨ ਹੈ ਬੱਚਿਆਂ ਦਾ ਭਵਿੱਖ ਸਾਡੀ ਜ਼ਮੀਨ ਹੈ ਅਸੀਂ ਜ਼ਮੀਨਾਂ ਲੈਣਾ ਚਾਹੁੰਦੇ ਆ ਅਸੀਂ ਦਸਾਂ ਤੋਂ ਹਾਦੀ ਕਰਤ ਕਰਕੇ ਆਪਣੇ ਬੱਚੇ ਪਾਲਣਾ ਚਾਹੁੰਦੇ ਆ ਤੁਸੀਂ ਸਾਡੇ ਚੁੱਲ੍ਹੇ ਖੰਡੇ ਕਰਨੇ ਚਾਹੁੰਦੇ ਹੋ ਤੁਸੀਂ ਸਾਡੀਆਂ ਜ਼ਮੀਨਾਂ ਖੋ ਕੇ ਕਾਰਪੋਰੇਟਾਂ ਦੇ ਹਵਾਲੇ ਕਰਨਾ ਚਾਹੁੰਦੇ ਹੋ ਤੁਸੀਂ ਲੈਂਡ ਸੀਲਿੰਗ ਪਾਲਸੀ ਨੂੰ ਵਿਕਾਸ ਕਹਿੰਦੇ ਹੋ ਤੁਸੀਂ ਇਹ ਭਾਰਤ ਵਾਲਾ ਪ੍ਰੋਜੈਕਟ ਦੀਆਂ ਛੜਕਾਂ ਨੂੰ ਵਿਕਾਸ ਕਹਿੰਦੇ ਹੋ ਤੁਸੀਂ ਜਿਹੜੇ ਡੰਪ ਬਣਾ ਰਹੇ ਹੋ ਉਹਨਾਂ ਨੂੰ ਵਿਕਾਸ ਕਹਿੰਦੇ ਹੋ ਤੁਸੀਂ ਸਮਾਰਟ ਸ਼ਹਿਰਾਂ ਨੂੰ ਵਿਕਾਸ ਕਹਿੰਦੇ ਹੋ ਤੁਸੀਂ ਟ੍ਰਾਇਡੈਂਟ ਵਰਗਿਆਂ ਉਤੇ ਗਮਿੰਦਪੁਰੇ ਵਰਕ ਦੇ ਜਿਹੜੇ ਪਿੱਛੇ ਲਾਈਆਂ ਜ਼ਮੀਨਾਂ ਨੇ ਤੁਸੀਂ ਉਹਨਾਂ ਨੂੰ ਵਿਕਾਸ ਕਹਿੰਦੇ ਹੋ ਸਾਡਾ ਵਿਕਾਸ ਨਹੀਂ ਹੈ ਇਸ ਕਰਕੇ ਪਾਲਿਸੀ ਟਕਰਾਉਂਦੀ ਹੈ ਸਾਡੀ ਲੋੜ ਕੁਝ ਹੋਰ ਹੈ ਸਾਡਾ ਵਿਕਾਸ ਕਿਸੇ ਹੋਰ ਗੱਲ ਨਾਲ ਹੋਣਾ ਹੈ ਪਰ ਇਹ ਸਾਡੇ ਵਿਕਾਸ ਨੂੰ ਵਿਕਾਸ ਕਰਨਾ ਨਹੀਂ ਚਾਹੁੰਦੇ ਇਸ ਕਰਕੇ ਇਹ ਸਭ ਕੁ ਸਿਖਾਉਣਾ ਚਾਹੁੰਦੇ ਨੇ ਕਿ ਜ਼ਮੀਨ ਪ੍ਰਾਪਤੀ ਵਾਲੋ ਐਦੂ ਹੀਟਾ-ਹੀਟਾ ਐਦੂ ਪਿੱਛੇ ਹਟ ਕੇ ਜਿਹੜੀਆਂ ਮਰਜ਼ੀ ਮੰਗਾ ਕੇ ਲੜੀ ਚੱਲੋ ਮੰਗ ਲਓ ਕਿ ਜੇ ਹਿੱਸੇ ਦੀ ਪੰਚਾਇਤੀ ਜ਼ਮੀਨ ਦੇ ਦੇਵਾਂਗੇ ਤੁਹਾਨੂੰ ਪਰ ਜੇ ਤੁਸੀਂ ਜ਼ਮੀਨਾਂ ਦੇ ਪੱਕੇ ਮਾਲਕ ਬਣ ਕੇ ਖੇਤੀ ਕਰਨਾ ਚਾਹੁੰਦੇ ਹੋ ਇਹ ਗੱਲ ਸਾਨੂੰ ਬਰਦਾਸ਼ਤ ਨਹੀਂ ਹੋਣੀ ਕਿਉਂਕਿ ਜ਼ਮੀਨਾਂ ਦੀ ਲੜਾਈ ਦੇ ਵਿੱਚ ਇਤਿਹਾਸ ਗਵਾ ਹੈ ਬੰਦਾ ਸਿੰਘ ਮਹੱਦਰ ਨੇ ਜ਼ਮੀਨਾਂ ਦੀ ਲੜੀ ਚਾਚਾ ਜੀਤ ਨੇ ਲੜੀ ਦੁਲੇ ਪੱਟੀਰੇ ਲੜੀ ਤੇ ਪੈਪਸੂ ਬਜਾਰਾ ਲਹਿਰ ਦੇ ਲੋਕਾਂ ਨੇ ਲੜਾਈ ਲੜੀ ਐ ਓਏ ਚੱਕਲੀ ਸਿੰਘ ਦੇ ਪਿਰਥੀ ਸਿੰਘ ਦਾ ਕਤਲ ਵੀ ਜੱਦੀਨਾ ਦੇ ਮਸਲੇ ਤੇ ਹੋਇਆ ਸਾਨੂੰ ਸਿੰਘਪਉ ਤਸੂਪੁਰ ਦੀ ਇਤਿਹਾਦਤ ਵੀ ਜ਼ਮੀਨਾਂ ਦੇ ਮਸਲੇ ਦੀ ਹੋਈ ਹੈ ਬਾਈ ਸਰਜੀਤ ਸਿੰਘ ਆ ਜਿਹੜਾ ਹਮੀਦੀ ਉਹਦਾ ਉਹਦਾ ਸ਼ਹਾਦਤ ਵੀ ਇਹ ਗੁਮਿੰਦਪੁਰ ਵਾਲੀ ਜ਼ਮੀਨਾਂ ਦੇ ਮਸਲੇ ਤੇ ਇਸ ਕਰਕੇ ਜਦੋਂ ਪਹਾਈਆਂ ਦੇ ਪਹਾਈਆਂ ਵਿੱਚ ਡੰਡ ਪੈਂਦੀ ਹੈ ਜਦੋਂ ਭਰਾਵਾਂ ਨੇ ਭਰਾਵਾਂ ਨਾਲੋਂ ਵੱਡ ਹੁੰਦੀ ਹੈ ਉਦੋਂ ਬੱਟਾ ਪਿੱਛੇ ਕਤਲ ਹੋ ਜਾਂਦੇ ਨੇ ਦੋ ਗਿੱਟ ਜ਼ਮੀਨ ਪਿੱਛੇ ਇੱਕ ਦੂਜੇ ਨੂੰ ਕਤਲ ਕਰ ਦਿੰਦੇ ਆ ਇਸ ਕਰਕੇ ਜ਼ਮੀਨਾਂ ਦੀ ਲੜਾਈ ਸਿਰ ਮੰਗਦੀ ਹੈ ਇਹ ਸਿਰ ਦੇਣੇ ਪੈ। ਕਿਉਂਕਿ ਜ਼ਮੀਨਾਂ ਬਗੈਰ ਸਾਡਾ ਸਰਨਾ ਨਹੀਂ। ਉਹ ਜ਼ਮੀਨਾਂ ਖੋਹ ਨਾ ਰਹੇ ਨੇ ਅਸੀਂ ਜ਼ਮੀਨਾਂ ਮੰਗਦੇ ਆ ਇਹ ਸਾਡੀ ਲੋੜ ਹੈ ਕਿਉਂਕਿ ਸਾਡੀ ਰੋਟੀ ਹੀ ਇਹਦੇ ਵਿੱਚ ਹੈ। ਜ਼ਮੀਨਾਂ ਦੇ ਵਿੱਚ ਜਿਸ ਗੱਲ ਨੂੰ ਉਹ ਵਿਕਾਸ ਕਹਿ ਰਹੇ ਨੇ ਉਹ ਸਾਡਾ ਵਿਕਾਸ ਨਹੀਂ ਹੈ ਲੈਂਡ ਸੀਲਿੰਗ ਪਾਲਸੀ ਜਿਹੜੀ ਆ ਰਹੀ ਹੈ ਲੈਂਡ ਪੂਲਿੰਗ ਪਾਲਸੀ ਜਿਹੜੀ ਕਾ ਜ਼ਮੀਨਾ ਅਕਾਇਰ ਦੀ ਪਾਲਸੀ ਆ ਰਹੀ ਹੈ ਇਹ ਸਾਰੀਆਂ ਪਾਲਸੀਆਂ ਕਾਰਪੋਰੇਟ ਤੁਕੀ ਪਾਲਸੀਆਂ ਨੇ ਇਸ ਕਰਕੇ ਸਰਕਾਰ ਕੰਨ ਤੇ ਲਿਖਿਆ ਪੜ੍ਹ ਲੈ ਅੱਜ ਦਾ ਕੱਠ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੀ ਜਮਹੂਰੀਅਤ ਦੀ ਬਹਾਲੀ ਦੀ ਖਤਰਾ ਹੈ ਤੇ ਜਮੀਨਾਂ ਦੀ ਕਾਣੀ ਵੰਡ ਦਾ ਮਸਲਾ ਤਾਂ ਅਜੇ ਅਸੀਂ ਛੇੜਿਆ ਨਹੀਂ ਜਦੋਂ ਸੱਚੀ ਕਪੜੀ ਅੱਗ ਲੱਗ ਜਾਣੀ ਹੈ ਜਦੋਂ ਪੰਜਾਬ ਦੇ ਲੋਕ ਇਹ ਜਮੀਨਾਂ ਦੀ ਕਾਣੀ ਵੰਡ ਦੀ ਖਤਮ ਦੀ ਗੱਲ ਕਰਨ ਤੇ ਆ ਗਏ ਵੱਡੇ ਵੱਡੇ ਸੈਮੀਨਾਰ ਦੇਖੇ ਨੇ ਵੱਡੇ ਵੱਡੇ ਲੋਕ ਦੇਖੇ ਨੇ ਵੱਡੀਆਂ ਵੱਡੀਆਂ ਮੀਟਿੰਗਾਂ ਦੇਖੀਆਂ ਨੇ ਪਰ ਉਥੇ ਜਮੀਨਾਂ ਦੀ ਥੋੜੀ ਦੀ ਗੱਲ ਤਾਂ ਹੁੰਦੀ ਹੈ ਉਥੇ ਜਮੀਨਾਂ ਦੀ ਕਾਣੀ ਵੰਡ ਦੀ ਗੱਲ ਨਹੀਂ ਹੁੰਦੀ ਕਿ ਕਦੋਂ ਕਰੋਗੇ ਜਮੀਨਾਂ ਦੀ ਕਾਣੀ ਵੰਡ ਕਿਸੇ ਵੀ ਪਾਰਟੀ ਦੇ ਚੋਣ ਮੈਨੀਫੈਸਟੋ ਦੇ ਵਿੱਚ ਇਹ ਕਦੇ ਨਹੀਂ ਖਿਆਲੀ ਤੁਸੀਂ ਪੜੋਗੇ ਕਿ ਜ਼ਮੀਨਾਂ ਦੀ ਕਾਣੀ ਵੰਡ ਖਤਮ ਕਰਾਂਗੇ ਥੋੜ੍ਹ ਜ਼ਮੀਨें ਲੋਕਾਂ ਨੂੰ ਅਸੀਂ ਜ਼ਮੀਨ ਦੇਵਾਂਗੇ ਖੇਤ ਮਜ਼ਦੂਰਾਂ ਨੂੰ ਅਸੀਂ ਜ਼ਮੀਨ ਦੇਵਾਂਗੇ ਤੁਸੀਂ ਨਵੀਆਂ ਕਲੋਨੀਆਂ ਤੇ ਅਰਪਨ ਸਟੇਟਾਂ ਬਣਾਉਣ ਦੀ ਖਾਤਰ ਸਾਡੀਆਂ ਹਜ਼ਾਰਾਂ ਏਕੜਾਂ ਜ਼ਮੀਨਾਂ ਤੁਸੀਂ ਲੈਂਡ ਸੀਲਿੰਗ ਪੋਲਿਆ ਦੇਦਾਰ ਹਦਾਰ ਤੇ ਲੈ ਲਖੀਰ ਦੇ ਅੰਦਰ ਲੈ ਲੀਆਂ ਕਦੇ ਚੇਤਾ ਨਹੀਂ ਆਇਆ ਤੁਹਾਨੂੰ 5 ਮਰਲੇ ਪਲਾਟ ਦੇਣ ਦਾ ਤੁਸੀਂ ਕਦੇ ਨਹੀਂ ਸੋਚਿਆ ਬੀਕ ਗਰੀਬ ਮਜ਼ਦੂਰ ਜਿੱਥੇ ਰੋਟੀ ਲਾਉਂਦਾ ਉਹਦੇ ਚੁੱਲ੍ਹੇ ਸੀ ਉਹਦੇ ਪਸੂਰੇ ਉਹਦੇ ਪੈਣ ਨੂੰ ਥਾਂ ਨਹੀਂ ਜਦੋਂ ਰਿਸ਼ਤੇਦਾਰ ਭੈਣ ਭਰਾ ਆ ਜਾਂਦਾ ਤਾਂ ਦੂਜੇ ਘਰੇ ਘਰ ਮੰਗਣਾ ਮੰਝਾ ਮੰਗਣਾ ਪੈਂਦਾ ਤੇ ਉਹ ਥਾਂ ਮੰਗਣੀ ਪੈਂਦੀ ਹੈ ਉਹਨਾਂ ਦਾ ਚੇਤਾ ਨਹੀਂ ਕਦੇ ਆਇਆ ਤੁਹਾਨੂੰ ਉਹਨਾਂ ਲੋਕਾਂ ਦਾ ਚੇਤਾ ਆਇਆ ਜਿਨ੍ਹਾਂ ਦੇ ਲੋਕਾਂ ਦੇ ਕੋਲੇ ਪਹਿਲੇ ਬਹੁਤ ਕੋਠੀਆਂ ਨੇ ਜਿੰਨੀਆਂ ਕਲੋਨੀਆਂ ਪਈਆਂ ਨੇ ਜਿਹੜੀਆਂ ਹੁਣ ਤੱਕ ਜਿਹੜੀਆਂ ਕਲੋਨੀਆਂ ਦੇ ਵਿੱਚ ਬਸੋ ਨਹੀਂ ਹੋਈ ਤੁਸੀਂ ਉਹਨਾਂ ਨੂੰ ਨਵੀਆਂ ਕਲੋਨੀਆਂ ਵਾਸਤੇ ਹੋਰ ਹਜ਼ਾਰਾਂ ਏਕੜ ਜ਼ਮੀਨ ਦੇ ਉੱਤੇ ਤੁਸੀਂ ਲਕੀਰ ਮਾਰ ਰਹੇ ਹੋ ਕਿ ਤੁਸੀਂ ਇਹ ਵੇਚ ਨਹੀਂ ਸਕਦੇ ਅਜੇ ਟੌਂ ਕਰਦਾ ਪ੍ਰਮੱਖ ਮੰਤਰੀ ਕਿ ਇਹ ਜ਼ਮੀਨਾਂ ਕਿਸਾਨਾਂ ਦੀ ਮਰਜ਼ੀ ਤੋਂ ਨਹੀਂ ਲਈਆਂ ਜਾਣਗੀਆਂ ਕੌਣ ਕਹਿੰਦਾ ਤੁਸੀਂ ਕਰਜ਼ਾ ਨਹੀਂ ਲੈ ਸਕਦੇ ਕੌਣ ਕਹਿੰਦਾ ਤੁਸੀਂ ਵੇਚ ਨਹੀਂ ਸਕਦੇ ਤੁਸੀਂ ਵੇਚ ਵੀ ਸਕਦੇ ਹੋ ਕਰਜ਼ਾ ਵੀ ਲੈ ਸਕਦੇ ਪਰ ਤੁਹਾਡਾ ਜਿਹੜਾ ਡਰਾਫਟ ਹੈ ਉਹਦਾ ਪ੍ਰੈਸ ਨੇ ਲੋਕਾਂ ਦੇ ਸਾਹਮਣੇ ਨੰਗਾ ਕਰਤਾ ਯਾ ਦੱਸੋ ਇਹਦੇ ਵਿੱਚ ਕਿਹੜੀ ਲਾਈਨ ਲਿਖੀ ਹੋਈ ਹੈ ਜਿੱਥੇ ਇੱਕ ਵੀ ਲਾਈਨ ਲਿਖੀ ਹੋਵੇ ਕਿ ਤੁਸੀਂ ਜ਼ਮੀਨਾਂ ਦੇ ਪੱਕੇ ਮਾਲਕ ਹੋ ਜੇ ਜ਼ਮੀਨਾਂ ਤੁਸੀਂ ਵੇਚਣੀਆਂ ਨੇ ਤੁਸੀਂ ਵੇਚ ਸਕਦੇ ਹੋ ਜੇ ਜ਼ਮੀਨਾਂ ਤੁਸੀਂ ਗਹਿਣੇ ਦੇਣੀਆਂ ਨੇ ਤੁਸੀਂ ਲੈ ਸਕਦੇ ਹੋ ਜੇ ਜ਼ਮੀਨਾਂ ਤੇ ਕਰਜ਼ਾ ਦੇਣਾ ਤੁਸੀਂ ਲੈ ਸਕਦੇ ਹੋ ਸਗੋ ਉਲਟੀ ਲਿਸਟ ਆ ਗਈ ਤੁਸੀਂ ਮਕਾਨ ਨਹੀਂ ਬਣਾ ਸਕਦੇ ਤੁਸੀਂ ਕੋਠਾ ਨਹੀਂ ਬਣਾ ਸਕਦੇ ਤੁਸੀਂ ਦਰਖਤ ਵੀ ਨਹੀਂ ਲਾ ਸਕਦੇ ਤੁਸੀਂ ਬਾਗ ਨਹੀਂ ਦਾ ਸਕਦੇ ਤੁਸੀਂ ਬੋਰ ਨਹੀਂ ਲਾ ਸਕਦੇ ਤੁਹਾਡਾ ਉਸ ਜ਼ਮੀਨ ਤੇ ਇਹਦਾ ਮਤਲਬ ਹੱਕ ਹੈ ਅੱਜ ਤੋਂ ਸਰਕਾਰ ਨੇ ਬਿਨਾ ਪੈਸੇ ਨੇ ਛੋਡੇ ਕੋਲੋਂ ਉਹ ਹੱਕ ਖੋਹ ਲਿਆ। ਇਸੇ ਤਰ੍ਹਾਂ ਹੱਕ ਖੋਏ ਜਾਣੇ ਨੇ। ਇਸੇ ਤਰ੍ਹਾਂ ਇਹ ਲੜਾਈ ਗਲਬੱਡੀ ਲੜਾਈ ਕਰ ਨੂੰ ਸੰਕੇਤ ਜਾ ਰਿਹਾ। ਜਿਵੇਂ ਸਾਥੀ ਪਹਿਲਾਂ ਬੋਲ ਕੇ ਗਏ ਆ ਕਿ ਅਪਜਾਊ ਜ਼ਮੀਨਾਂ ਪੰਜਾਬ ਦੀਆਂ ਬਹੁਤ ਸਾਰੀਆਂ ਅਪਜਾਊ ਜ਼ਮੀਨਾਂ ਨੇ ਜਿਹੜੀਆਂ ਇਹ ਲੈਂਡ ਪੂਲਿੰਗ ਦੇਠ ਆਈਆਂ ਨੇ ਉਹ ਜ਼ਮੀਨਾਂ ਅਪਜਾਊ ਦੇ ਇਹ ਅਸੀਂ ਵੀ ਜਾਣਦੇ ਆ ਸਰਕਾਰ ਵੀ ਜਾਣਦੀ ਹੈ ਕਿ ਪੈਦਾਵਾਰ ਕਟੂਗੀ। ਪਾਰੇ ਰਿਪੋਰਟ ਸੀ ਕੀ ਦੀ ਐ ਤਿੰਨ ਕਾਲੇ ਕਾਨੂੰਨ ਕੀ ਕਹਿੰਦੇ ਸੀ ਉਹਨਾਂ ਨੇ ਕਿਹਾ ਵੀ ਸਰਕਾਰੀ ਮੰਡੀ ਖਤਮ ਕਰੋ ਸਰਕਾਰੀ ਖਰੀਦ ਖਤਮ ਕਰੋ ਉਹ ਵਿਸ਼ਪਾਰਸਨਤਾ ਦੀਆਂ ਨੀਤੀਆਂ ਇਹ ਕਹਨੀਆਂ ਨੇ ਕਿ ਸਰਕਾਰੀ ਭੰਡਾਰ ਵੀ ਖਤਮ ਕਰੋ ਕਣਕ ਤੇ ਝੋਨਾ ਗੱਲਾਂ ਬੰਦ ਕਰੋ ਅਨਾਜ ਤਾਂ ਸਾਡੇ ਕੋਲੇ ਬਹੁਤ ਪਿਆ ਖਾਣ ਦੀਆਂ ਬਸਤਾਂ ਦਾ ਸਾਡੇ ਕੋਲੇ 10 ਸਾਲ ਦੀਆਂ ਪਈਆਂ ਨੇ ਜੂਰਪ ਦੇ ਦੇਸ਼ ਉਹਦੀ ਤੀਜੀ ਦੁਨੀਆ ਦੇ ਦੇਸ਼ਾਂ ਨੂੰ 10 ਸਾਲ ਤੱਕ ਸਾਨੂੰ ਮਾਲ ਦੇ ਸਕਦੇ ਨੇ ਆਪਰੀ ਡੇਟ ਐਕਟ ਦੀ ਜਿਹੜੀ ਗੱਲ ਆਈ ਹੈ ਜਿਹੜਾ ਜੂਕੇ ਦੇ ਵਿੱਚ ਕੱਲ ਸਮਝਾਉਤਾ ਹੋਇਆ ਹੈ ਅਮਰੀਕਾ ਦੇ ਰੈਲ ਜਿਹੜਾ ਅਗੱਦੇ ਪਹਿਲੇ ਹਰਤੇ ਹੋਣ ਜਾ ਰਿਹਾ ਹੈ ਉਹਦੇ ਚੀ ਭਾਰਤ ਨੂੰ ਮੰਡੀ ਮੰਗਿਆ ਜਾ ਰਿਹਾ ਹੈ ਭਾਰਤ ਦੀ ਮੰਡੀ ਦੇ ਵਿੱਚ ਆਪਣਾ ਸਭ ਸਿੱਟੀਆਂ ਦਾ ਮਾਲ ਲੈ ਕੇ ਸਿੱਟਣਾ ਜਿਹੜਾ ਮਾਲ ਉਹ ਸਮੁੰਦਰਾ ਛੱਡਦੇ ਸੀ ਜਿਹੜਾ ਬਾਧੂ ਪਿਆ ਸਮਾਨ ਸਮੁੰਦਰਾ ਚ ਡੇਗਦੇ ਸੀ ਜਿਹੜਾ ਵਿਅਰਥ ਜਾ ਰਿਹਾ ਸੀ ਉਹਨੂੰ ਭਾਰਤ ਦੀ ਮੰਡੀ ਦੇ ਵਿੱਚ ਦੁੱਧ ਵੀ ਆਡੇ ਵੀ ਕਣਕ ਵੀ ਚੌਲ ਵੀ ਸੋਇਆਬੀਨ ਵੀ ਹੋਰ ਦਾਣਾ ਤੇ ਫਲ ਸਬਜ਼ੀਆਂ ਵੀ ਸਾਰੀਆਂ ਸੋਡੀਆਂ ਭਾਰਤ ਦੀ ਮੰਡੀ ਦੇ ਵਿੱਚ ਆਉਣ ਗਿਆ ਤੇ ਸੋਡਾ ਪਹਿਲੇ ਹੀ ਮਾਲ ਲੁੱਟਿਆ ਜਾ ਰਿਹਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੀ ਪ੍ਰੋਡਕਸ਼ਨ ਮੰਡੀਆਂ ਦੇ ਵਿੱਚ ਹੋਰ ਲੁੱਟ ਆਹ ਰੋਲਾ ਹੈ ਭਾਈ ਉਹਨਾਂ ਦਾ ਆਹ ਰੋਲਾ ਫਿਰ ਇਸ ਲੜਾਈ ਦੇ ਵਿੱਚ ਆਉਣਾ ਹੈ ਕਿ ਨਹੀਂ ਜੇਲਾ ਡੱਕਦਿਆ ਜੇਲਾ ਪਰਲੋ ਜਿੰਨੀ ਐਮਰਜੈਂਸੀ ਪਰਲੋ ਲਾਲ ਕਰਾਏ ਮਾਰ ਲੈ ਕਿ ਜਮੀਨਾਂ ਦੀ ਲੜਾਈ ਸਾਡੀ ਰੋਟੀ ਦੀ ਲੜਾਈ ਹੈ ਜਮੀਨਾਂ ਦੀ ਲੜਾਈ ਸਾਡੇ ਚੁੱਲ੍ਹੇ ਦੀ ਲੜਾਈ ਹੈ ਜਮੀਨਾਂ ਦੀ ਲੜਾਈ ਸਾਡੇ ਬੱਚਿਆਂ ਦੇ ਭੁੱਖ ਦੀ ਲੜਾਈ ਹੈ ਏਹ ਰਾਇ ਅਸੀਂ ਛੱਡ ਨਹੀਂ ਸਕਦੇ ਕੋਈ ਵੀ ਵਿਦੇਸ਼ੀ ਹਾਕਮ ਕੋਈ ਵਿਦੇਸ਼ੀ ਸ਼ਾਹੂਕਰ ਜੇ ਪੰਜਾਬ ਦੀ ਧਰਤੀ ਦੇ ਉੱਤੇ ਅੱਖ ਕਰੂਗਾ ਅਸੀਂ ਇਹਨੂੰ ਤਕਣ ਨਹੀਂ ਦੇਵਾਂਗੇ ਅਸੀਂ ਮਰਦੇ ਦਮ ਤੱਕ ਅੱਜ ਦੀ ਸਟੇਜ ਤੋਂ ਐਲਾਨ ਕਰਦੇ ਆ ਮਾਨ ਸਾਹਿਬ ਤੁਹਾਡੇ ਕੰਨ ਸੁਣਦੇ ਹੋਣੇ ਹੈ ਕਿ ਲੈਂਡ ਸੀਲਿੰਗ ਪਾਲਸੀ ਕਿਸੇ ਹਾਲਤ ਦੇ ਵਿੱਚ ਪੰਜਾਬ ਦੀ ਧਰਤੀ ਤੇ ਲਾਗੂ ਨਹੀਂ ਹੋਣ ਦੇਵਾਂਗੇ ਧੰਨਵਾਦ